ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਇਹ ਹੈ ਸਵੇਰਾ O T T। ਤੇ ਹੁਣ ਜਿਸ ਵੈਬ ਸੀਰੀਜ਼ ਦੀ ਆਪਾਂ ਗੱਲ ਕਰਨ ਲੱਗੇ ਹਾਂ, ਉਹ ਕਹਿ ਸਕਦੇ ਹਾਂ ਕਿ ਪੰਜਾਬ ਦੀ ਮਿਰਜ਼ਾਪੁਰ ਬਣ ਸਕਦੀ ਹੈ। ਜੀ ਹਾਂ, ਦਸ ਜੂਨ ਨੂੰ ਚੌਪਾਲ ਤੇ ਇੱਕ ਵੈਬ ਸੀਰੀਜ਼ ਰਿਲੀਜ਼ ਹੋਣ ਜਾ ਰਹੀ ਹੈ ਜਿਸ ਦਾ ਨਾਮ ਹੈ Bathinda Junction. ਸਭ ਤੋਂ ਪਹਿਲਾਂ ਮੇਨ ਲੀਡ ਦੀ ਗੱਲ ਕਰੀਏ, ਇਸ ਵੈਬ ਸੀਰੀਜ਼ ਦੇ ਵਿੱਚ ਤੁਹਾਨੂੰ Lilliput, ਜੋ ਕਿ Bollywood ਦੇ ਬਾਕਮਾਲ ਅਦਾਕਾਰ ਨੇ, ਪਹਿਲੀ ਵਾਰ Punjabi Web Series ਦੇ ਵਿੱਚ ਨਜ਼ਰ ਆਉਣ ਵਾਲੇ ਨੇ। ਸੋ ਇਸ ਦੇ ਨਾਲ ਵਿਕਟਰ ਜੌਨ, ਗੁਰਮੁਖ ਗਿੰਨੀ, ਇਹ ਤਿੰਨ ਜਣੇ ਜਿਹੜੇ ਮੇਨ ਲੀਡ ਦੇ ਵਿੱਚ ਨਜ਼ਰ ਆਉਣ ਵਾਲੇ ਨੇ। ਸੋ ਬਾਕਮਾਲ ਸਟੋਰੀ ਹੈ। ਸੋ ਇਸ ਵੈਬ ਸੀਰੀਜ਼ ਦੇ ਵਿੱਚ ਕੁੱਲ ਐਪੀਸੋਡ ਪੰਜ ਐਪੀਸੋਡ ਜਿਹੜੇ ਹੋਣ ਵਾਲੇ ਨੇ। ਤਾਂ ਇਸ ਵੈਬ ਸੀਰੀਜ਼ ਨੂੰ ਡਾਇਰੈਕਟ ਕੀਤਾ ਹੈ ਵਿੰਕਲ ਚੌਹਾਨ ਨੇ। ਮੇਨ ਲੀਡ ਦੀ ਅਸੀਂ ਤੁਹਾਨੂੰ ਦੱਸ ਦਿੱਤਾ ਕਿ ਮੇਨ ਲੀਡ ਦੇ ਵਿੱਚ ਪਹਿਲੀ ਵਾਰ Lilliput, ਜੋ ਕਿ ਬਾਕਮਾਲ ਅਦਾਕਾਰ ਨੇ, ਮਿਰਜ਼ਾਪੁਰ ਦੇ ਵਿੱਚ ਵੀ ਨਜ਼ਰ ਆਏ ਸਨ, ਬਹੁਤ ਬਿਹਤਰੀਨ ਅਦਾਕਾਰੀ ਕੀਤੀ ਸੀ ਇਹਨਾਂ ਨੇ ਮਿਰਜ਼ਾਪੁਰ ਦੇ ਵਿੱਚ। ਸੋ ਹੁਣ ਪਹਿਲੀ ਵਾਰ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਇਹ ਆ ਰਹੇ ਨੇ, ਡੈਬਿਊ ਕਰਦੇ ਪਏ ਨੇ ਵੈਬ ਸੀਰੀਜ਼ Bathinda Junction ਦੇ ਨਾਮ ਦੇ ਨਾਲ। ਸੋ ਬਾਕਮਾਲ ਵੈਬ ਸੀਰੀਜ਼ ਹੋਣ ਵਾਲੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਇਸ ਨੂੰ ਪੰਜਾਬੀ ਮਿਰਜ਼ਾਪੁਰ ਦੇ ਨਾਮ ਦੇ ਨਾਲ ਜਾਣਿਆ ਜਾਵੇ। ਕੁੱਲ ਐਪੀਸੋਡ ਪੰਜ ਨੇ ਇਸ ਵੈਬ ਸੀਰੀਜ਼ ਦੇ ਵਿੱਚ। ਸੋ ਟ੍ਰੇਲਰ ਤੁਸੀਂ YouTube ਤੇ ਜਾ ਕੇ ਦੇਖ ਸਕਦੇ ਹੋ Bathinda Junction ਦੇ ਨਾਮ ਦੇ ਨਾਲ। ਸੋ ਦਸ ਜੂਨ ਨੂੰ ਇਹ ਚੌਪਾਲ ਦੇ ਉੱਤੇ ਰਿਲੀਜ਼ ਹੋ ਜਾਵੇਗੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਇਹ ਹੈ ਸਵੇਰਾ O T T। ਤੇ ਹੁਣ ਜਿਸ ਵੈਬ ਸੀਰੀਜ਼ ਦੀ ਆਪਾਂ ਗੱਲ ਕਰਨ ਲੱਗੇ ਹਾਂ, ਉਹ ਕਹਿ ਸਕਦੇ ਹਾਂ ਕਿ ਪੰਜਾਬ ਦੀ ਮਿਰਜ਼ਾਪੁਰ ਬਣ ਸਕਦੀ ਹੈ। ਜੀ ਹਾਂ, ਦਸ ਜੂਨ ਨੂੰ ਚੌਪਾਲ ਤੇ ਇੱਕ ਵੈਬ ਸੀਰੀਜ਼ ਰਿਲੀਜ਼ ਹੋਣ ਜਾ ਰਹੀ ਹੈ ਜਿਸ ਦਾ ਨਾਮ ਹੈ Bathinda Junction. ਸਭ ਤੋਂ ਪਹਿਲਾਂ ਮੇਨ ਲੀਡ ਦੀ ਗੱਲ ਕਰੀਏ, ਇਸ ਵੈਬ ਸੀਰੀਜ਼ ਦੇ ਵਿੱਚ ਤੁਹਾਨੂੰ Lilliput, ਜੋ ਕਿ Bollywood ਦੇ ਬਾਕਮਾਲ ਅਦਾਕਾਰ ਨੇ, ਪਹਿਲੀ ਵਾਰ Punjabi Web Series ਦੇ ਵਿੱਚ ਨਜ਼ਰ ਆਉਣ ਵਾਲੇ ਨੇ। ਸੋ ਇਸ ਦੇ ਨਾਲ ਵਿਕਟਰ ਜੌਨ, ਗੁਰਮੁਖ ਗਿੰਨੀ, ਇਹ ਤਿੰਨ ਜਣੇ ਜਿਹੜੇ ਮੇਨ ਲੀਡ ਦੇ ਵਿੱਚ ਨਜ਼ਰ ਆਉਣ ਵਾਲੇ ਨੇ। ਸੋ ਬਾਕਮਾਲ ਸਟੋਰੀ ਹੈ। ਸੋ ਇਸ ਵੈਬ ਸੀਰੀਜ਼ ਦੇ ਵਿੱਚ ਕੁੱਲ ਐਪੀਸੋਡ ਪੰਜ ਐਪੀਸੋਡ ਜਿਹੜੇ ਹੋਣ ਵਾਲੇ ਨੇ। ਤਾਂ ਇਸ ਵੈਬ ਸੀਰੀਜ਼ ਨੂੰ ਡਾਇਰੈਕਟ ਕੀਤਾ ਹੈ ਵਿੰਕਲ ਚੌਹਾਨ ਨੇ। ਮੇਨ ਲੀਡ ਦੀ ਅਸੀਂ ਤੁਹਾਨੂੰ ਦੱਸ ਦਿੱਤਾ ਕਿ ਮੇਨ ਲੀਡ ਦੇ ਵਿੱਚ ਪਹਿਲੀ ਵਾਰ Lilliput, ਜੋ ਕਿ ਬਾਕਮਾਲ ਅਦਾਕਾਰ ਨੇ, ਮਿਰਜ਼ਾਪੁਰ ਦੇ ਵਿੱਚ ਵੀ ਨਜ਼ਰ ਆਏ ਸਨ, ਬਹੁਤ ਬਿਹਤਰੀਨ ਅਦਾਕਾਰੀ ਕੀਤੀ ਸੀ ਇਹਨਾਂ ਨੇ ਮਿਰਜ਼ਾਪੁਰ ਦੇ ਵਿੱਚ। ਸੋ ਹੁਣ ਪਹਿਲੀ ਵਾਰ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਇਹ ਆ ਰਹੇ ਨੇ, ਡੈਬਿਊ ਕਰਦੇ ਪਏ ਨੇ ਵੈਬ ਸੀਰੀਜ਼ Bathinda Junction ਦੇ ਨਾਮ ਦੇ ਨਾਲ। ਸੋ ਬਾਕਮਾਲ ਵੈਬ ਸੀਰੀਜ਼ ਹੋਣ ਵਾਲੀ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਇਸ ਨੂੰ ਪੰਜਾਬੀ ਮਿਰਜ਼ਾਪੁਰ ਦੇ ਨਾਮ ਦੇ ਨਾਲ ਜਾਣਿਆ ਜਾਵੇ। ਕੁੱਲ ਐਪੀਸੋਡ ਪੰਜ ਨੇ ਇਸ ਵੈਬ ਸੀਰੀਜ਼ ਦੇ ਵਿੱਚ। ਸੋ ਟ੍ਰੇਲਰ ਤੁਸੀਂ YouTube ਤੇ ਜਾ ਕੇ ਦੇਖ ਸਕਦੇ ਹੋ Bathinda Junction ਦੇ ਨਾਮ ਦੇ ਨਾਲ। ਸੋ ਦਸ ਜੂਨ ਨੂੰ ਇਹ ਚੌਪਾਲ ਦੇ ਉੱਤੇ ਰਿਲੀਜ਼ ਹੋ ਜਾਵੇਗੀ।